ਹੁਣ ਹੋ ਰਿਹਾ ਦੁਆਪਰ ਵਿੱਚ, ਕਿਉਂਕਿ ਇਨਸਾਨ ਦੁਸ਼ਮਣੀ ਪਾ ਲੈਂਦਾ ਹੈ ਕਿਸੇ ਦੇ ਨਾਲ ਤੇ ਉਹ ਫਿਰ ਹਟਦਾ ਨਹੀਂ ਹੈ। ਦੁਸ਼ਮਣੀ ਪਾ ਪਾ ਕੇ ਉਹ ਆਪਣੇ ਹੀ ਘਰ ਨੂੰ ਆਪ ਹੀ ਅੱਗ ਲਾ ਲੈਂਦਾ ਹੈ। ਇਸੇ ਕਰਕੇ ਜਦੋਂ ਕੰਸ ਨੇ ਆਪਣੀ ਸਕੀ ਭੈਣ ਦੇ ਬੱਚਿਆਂ ਨੂੰ ਮਾਰਨਾ ਸ਼ੁਰੂ ਕੀਤਾ, ਕਿਉਂਕਿ ਇੱਕ ਆਕਾਸ਼ਵਾਣੀ ਹੁੰਦੀ ਹੈ ਵੀ ਤੇਰੇ ਤੈਨੂੰ ਮਾਰਨ ਵਾਸਤੇ ਅੱਠਵੀਂ ਔਲਾਦ ਤੇਰੀ ਭੈਣ ਦੀ ਜਿਹੜੀ ਹੋਏਗੀ, ਉਹ ਤੇਰਾ ਖਾਤਮਾ ਕਰ ਦੇਗੀ। ਉਹ ਫਿਰ ਆਪਣੀ ਭੈਣ ਨੂੰ ਕੀ ਕਰਦਾ ਹੈ ਕਿ ਜੇਲ੍ਹ ਵਿੱਚ ਜਦੋਂ ਬੰਦ ਕਰ ਦਿੰਦਾ ਹੈ, ਕੈਦ ਵਿੱਚ ਰੱਖਦਾ ਹੈ, ਤੇ ਜਦੋਂ ਜਦੋਂ ਉਹਦੇ ਘਰ ਔਲਾਦ ਹੁੰਦੀ ਹੈ ਤੇ ਉਹਨੂੰ ਖਤਮ ਕਰੀ ਜਾਂਦਾ ਹੈ। ਲੇਕਿਨ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਵਿਸ਼ਨੂੰ ਭਗਵਾਨ ਨੇ ਆਪ ਅਵਤਾਰ ਧਾਰਨਾ ਹੈ, ਕਿਉਂਕਿ ਵਿਸ਼ਨੂੰ ਭਗਵਾਨ ਨੇ ਪਹਿਲੇ ਹੀ ਵਾਸੂਦੇਵ ਨੂੰ ਕਹਿ ਦਿੱਤਾ ਹੁੰਦਾ ਹੈ ਕਿ ਮੈਂ ਅੱਠਵੇਂ ਜਾਮੇ ਦੇ ਵਿੱਚ ਅੱਠਵੀਂ ਔਲਾਦ ਜਿਹੜੀ ਹੋਏਗੀ ਇਹਦੇ ਘਰ, ਦੇਵਕੀ ਦੇ ਘਰ, ਉਹ ਮੈਂ ਆਪ ਆਵਾਂਗਾ ਤੇ ਇਹਦਾ ਵਧ ਕਰਾਂਗਾ ਕੰਸ ਦਾ। ਕੰਸ ਜਿਹੜਾ ਸੀ ਉਹ ਆਪਣੇ ਰਾਜ ਵਿੱਚ ਬਹੁਤ ਹੀ ਜ਼ਿਆਦਾ ਜ਼ੁਲਮ ਕਰ ਰਿਹਾ ਸੀ ਸਾਰਿਆਂ ਦੇ ਉੱਤੇ। ਉਹ ਨਹੀਂ ਸੀ ਚਾਹੁੰਦਾ ਕਿ ਮੇਰੇ ਤੋਂ ਇਲਾਵਾ ਕੋਈ ਹੋਰ ਕਿਸੇ ਹੋਰ ਨੂੰ ਵੀ ਨਾਮ ਲਵੇ ਕਿਸੇ ਦਾ। ਇੱਦਾਂ ਹੀ ਕਰਦਿਆਂ ਕਰਦਿਆਂ ਅੱਠਵੀਂ ਔਲਾਦ ਜਦੋਂ ਹੁੰਦੀ ਹੈ, ਕ੍ਰਿਸ਼ਨ ਭਗਵਾਨ ਕ੍ਰਿਸ਼ਨ ਭਗਵਾਨ ਨੂੰ ਅੱਧੀ ਰਾਤ ਵਾਸੂਦੇਵ ਆਪਣੇ ਦੋਸਤ ਦੇ ਘਰ ਛੱਡ ਕੇ ਆਉਂਦੇ ਹਨ। ਉੱਥੇ ਪਲਦੇ ਹਨ ਕ੍ਰਿਸ਼ਨ ਭਗਵਾਨ, ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਕੰਸ ਨੂੰ ਕਿ ਔਲਾਦ ਹੋਈ ਵੀ ਹੈ ਤੇ ਚਲੀ ਵੀ ਗਈ ਹੈ। ਉੱਧਰੋਂ ਉਹਦੀ ਧੀ ਨੂੰ ਲਿਆ ਕੇ ਆਪਣੇ ਦੇਵਕੀ ਨੂੰ ਦੇ ਦਿੰਦਾ ਹੈ, ਤੇ ਉਹ ਜਦੋਂ ਦੇਵਕੀ ਨੂੰ ਮਾਰਨ ਲੱਗਦਾ ਹੈ ਕਿ ਇਹ ਅੱਠਵੀਂ ਔਲਾਦ ਹੈ, ਤੇ ਦੇਵਕੀ ਜਿਹੜੀ ਦੇਵਕੀ ਨੂੰ ਕਹਿੰਦਾ ਹੈ ਕਿ ਤੇਰੀ ਅੱਠਵੀਂ ਔਲਾਦ ਕਿਹੜੀ ਹੈ, ਉਹ ਮੈਨੂੰ ਦੇ। ਉਹ ਬੇਟੀ ਹੁੰਦੀ ਹੈ, ਤੇ ਉਹ ਬੇਟੀ ਨੂੰ ਜਦੋਂ ਮਾਰਨ ਦੀ ਕੋਸ਼ਿਸ਼ ਕਰਦਾ ਤੇ ਬੇਟੀ ਜਿਹੜੀ ਹੈ ਹੱਸਦੀ ਹੱਸਦੀ ਉਹਦੇ ਹੱਥਾਂ ਦੇ ਉੱਤੇ ਲੱਗ ਜਾਂਦੀ ਹੈ ਤੇ ਆਕਾਸ਼ਵਾਣੀ ਕਰ ਜਾਂਦੀ ਹੈ ਕਿ ਤੈਨੂੰ ਮਾਰਨ ਵਾਲਾ ਆ ਗਿਆ ਹੈ ਦੁਨੀਆ ਦੇ ਉੱਤੇ। ਇਸੇ ਤਰ੍ਹਾਂ ਹੀ ਦੇਖੋ ਜੀ, ਕ੍ਰਿਸ਼ਨ ਭਗਵਾਨ ਨੇ ਕੰਸ ਦਾ ਵਧ ਕੀਤਾ। ਆਪ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ। ਅੱਜ ਦਾ ਸਮਾਂ ਵੀ ਵੇਖ ਲਓ ਕਿੰਨਾ ਹੀ ਭਿਆਨਕ ਚੱਲ ਰਿਹਾ ਹੈ। ਕੋਈ ਕਿਸੇ ਦੇ ਨਾਲ ਇੰਨੀ ਦੁਸ਼ਮਣੀ ਪਾਉਂਦਾ ਹੈ ਕਿ ਉਹ ਛੋਟੇ ਬੱਚੇ ਨੂੰ ਵੀ ਨਹੀਂ ਉਹ ਬਰਦਾਸ਼ਤ ਕਰਦਾ। ਇਸੇ ਤਰ੍ਹਾਂ ਦੇਖੋ ਹਰਨਾਕਸ਼ ਨੇ ਕੀਤਾ। ਹਰਨਾਕਸ਼ ਨੇ ਵੀ ਆਪਣੇ ਹੀ ਪੁੱਤਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪ੍ਰਹਿਲਾਦ ਨੂੰ ਜਗ੍ਹਾ ਜਗ੍ਹਾ ਮਾਰਿਆ। ਕਹਿੰਦੇ ਨੇ ਸਮਾਂ ਬੀਤਦਾ ਜਾਂਦਾ ਹੈ, ਵਕਤ ਬੀਤਦਾ ਜਾਂਦਾ ਹੈ, ਲੇਕਿਨ ਜਦੋਂ ਜ਼ੁਲਮ ਦੀ ਹੱਦ ਹੁੰਦੀ ਹੈ ਨਾ, ਉਦੋਂ ਘਰ ਵਿੱਚ ਹੀ ਕੋਈ ਐਸਾ ਬੱਚਾ ਪ੍ਰਗਟ ਹੋ ਜਾਂਦਾ ਹੈ ਜਿਹੜਾ ਜ਼ੁਲਮ ਨੂੰ ਨਾਸ਼ ਕਰਨ ਵਾਸਤੇ ਆ ਜਾਂਦਾ ਹੈ। ਪਰਮਾਤਮਾ ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ।
ਕ੍ਰਿਸ਼ਨ ਭਗਵਾਨ ਜਿਹੜੇ ਨੇ ਨਾ, ਜਨਮ ਲੈਂਦੇ ਹਨ ਜਦੋਂ, ਤੇ ਉਸੇ ਟਾਈਮ ਹੀ ਸਾਰੇ ਸੰਗਲ ਜਿਹੜੇ ਹੁੰਦੇ ਨਾ ਉਹਨਾਂ ਦੇ ਮਾਤਾ ਪਿਤਾ ਦੇ ਖੁੱਲ੍ਹ ਜਾਂਦੇ ਹਨ। ਸਾਰੇ ਹੀ ਕਹਿੰਦੇ ਨੇ ਕਿ ਤਾਲੇ ਟੁੱਟ ਗਏ ਜੇਲ੍ਹਾਂ ਦੇ, ਸਾਰੇ ਹੀ ਤਾਲੇ ਉਹਨਾਂ ਦੇ, ਸਾਰੀਆਂ ਹੀ ਹੱਥਕੜੀਆਂ ਉਹਨਾਂ ਦੀਆਂ ਟੁੱਟ ਜਾਂਦੀਆਂ ਹਨ। ਉਦੋਂ ਫਿਰ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਆ ਗਿਆ ਹੈ ਇਹਦਾ ਵਧ ਕਰਨ ਵਾਲਾ, ਕੰਸ ਦਾ ਵਧ ਕਰਨ ਵਾਲਾ। ਕਿਸੇ ਦੇ ਘਰ ਦੁੱਧ ਨਹੀਂ ਰਹਿਣ ਦਿੱਤਾ, ਕਿਸੇ ਦੇ ਘਰ ਮੱਖਣ ਨਹੀਂ ਰਹਿਣ ਦਿੱਤਾ, ਕਿਸੇ ਨੂੰ ਇਹ ਨਹੀਂ ਵੀ ਜਿੰਨੇ ਬੱਚੇ ਹੋਏ ਨਗਰੀ ਵਿੱਚ ਉਹਨੇ ਬੱਚਿਆਂ ਨੂੰ ਹੀ ਉਹਨੇ ਮਾਰਨਾ ਸ਼ੁਰੂ ਕਰ ਦਿੱਤਾ। ਘਰ ਘਰ ਜਾ ਕੇ ਇੱਕ ਇੱਕ ਬੱਚੇ ਦਾ ਵਧ ਕੀਤਾ, ਇੱਕ ਇੱਕ ਬੱਚੇ ਦੀ ਉਹਨੇ ਜਾਨ ਲਈ। ਅੱਜ ਦੇਖੋ ਇਸ ਟਾਈਮ 'ਤੇ ਕੀ ਹੋ ਰਿਹਾ ਹੈ ਦੁਨੀਆ ਦੇ ਉੱਤੇ, ਕੋਈ ਵੀ ਸੁਰੱਖਿਅਤ ਨਹੀਂ ਹੈ। ਕ੍ਰਿਸ਼ਨ ਭਗਵਾਨ ਜਦੋਂ ਦੇਖਦੇ ਹਨ, ਦੇਖੋ ਦ੍ਰੋਪਦੀ ਹੈ ਜਿਹੜੀ, ਦ੍ਰੋਪਦੀ ਦੀ ਲਾਜ ਕਿਹਨੇ ਬਚਾਈ? ਕ੍ਰਿਸ਼ਨ ਭਗਵਾਨ ਨੇ ਆਪ ਆ ਕੇ। ਦ੍ਰੋਪਦੀ ਨੂੰ ਬੜਾ ਹੀ ਮਾਣ ਸੀ ਆਪਣੇ ਘਰਦਿਆਂ ਦੇ ਉੱਤੇ, ਆਪਣੇ ਸਹੁਰੇ ਉੱਤੇ, ਚਾਚਾ ਸਹੁਰਾ, ਦਾਦਾ ਸਹੁਰਾ, ਜਿਹੜੇ ਆਪਣੇ ਸੱਸ ਸਹੁਰੇ ਜਿਹੜੇ ਸਾਰੇ ਹੈ ਸਨ, ਪੰਜ ਪਤੀ, ਪੰਜਾਂ ਪਾਂਡਵਾਂ ਦੀ ਪਤਨੀ, ਉਹਨੂੰ ਉਹਨਾਂ 'ਤੇ ਵੀ ਬੜਾ ਮਾਣ ਸੀ, ਲੇਕਿਨ ਉਹ ਵੀ ਨਹੀਂ ਉਹਨੂੰ ਬਚਾ ਸਕੇ। ਪਹਿਲ ਉਹਨੇ ਸਾਰਿਆਂ ਤੋਂ ਪਹਿਲੇ ਰੱਖੀ, ਅੱਗੇ ਰੱਖਿਆ ਸਾਰੇ ਨੂੰ ਪਰਿਵਾਰ ਨੂੰ। ਪਰਿਵਾਰ ਨੂੰ ਅੱਗੇ ਰੱਖਣ ਦੇ ਨਾਲ ਕੁਛ ਹਾਸਲ ਨਹੀਂ ਹੋਣਾ ਸੀ ਉਹਨੂੰ, ਇਹ ਨਹੀਂ ਸੀ ਉਹਨੂੰ ਪਤਾ। ਲੇਕਿਨ ਜਦੋਂ ਉਹਨੇ ਹਾਰ ਥੱਕ ਕੇ ਅੱਖਾਂ ਬੰਦ ਕਰਕੇ ਜਿਸ ਟਾਈਮ 'ਤੇ ਉਹਨੇ ਉਸ ਨਾਰਾਇਣ ਅੱਗੇ ਪ੍ਰਾਰਥਨਾ ਕੀਤੀ, ਤੇ ਉਸ ਟਾਈਮ 'ਤੇ ਆ ਕੇ ਕ੍ਰਿਸ਼ਨ ਭਗਵਾਨ ਨੇ ਉਹਦੀ ਲਾਜ ਬਚਾਈ। ਕਿਉਂਕਿ ਇਨਸਾਨ ਅਗਰ ਓਟ ਆਸਰਾ ਉਸ ਨਾਰਾਇਣ ਦਾ ਲੈ ਲਵੇ, ਪਰਮਾਤਮਾ ਦਾ ਲੈ ਲਏ, ਤੇ ਉਹਨੂੰ ਕੋਈ ਵੀ ਹਿਲਾ ਨਹੀਂ ਸਕਦਾ, ਕੋਈ ਵੀ ਉਹਦਾ ਕੁਛ ਵਿਗਾੜ ਨਹੀਂ ਸਕਦਾ। ਸੋ ਇਸੇ ਤਰ੍ਹਾਂ ਹੀ ਇਨਸਾਨ ਨੂੰ ਕਰਨਾ ਚਾਹੀਦਾ ਹੈ। ਕਰੋ ਪਿਆਰ ਆਪਣਿਆਂ ਦੇ ਨਾਲ ਕਰੋ, ਲੇਕਿਨ ਆਪਣੇ ਬੱਚੇ ਦੀ ਰੱਖਿਆ ਵੀ ਕਰੋ। ਆਪਣੇ ਬੱਚੇ, ਤੁਹਾਨੂੰ ਨਹੀਂ ਪਤਾ ਤੁਹਾਡੇ ਘਰ ਜਿਹੜਾ ਬੱਚਾ ਹੋਇਆ ਹੈ ਨਾ, ਉਹ ਰੱਬ ਰੂਪ ਹੁੰਦਾ ਹੈ ਬੱਚਾ। ਬੱਚੇ ਨੂੰ ਨਹੀਂ ਪਤਾ ਹੁੰਦਾ ਦੁਸ਼ਮਣੀ ਕੀ ਹੈ, ਮੇਰਾ ਕੌਣ ਦੁਸ਼ਮਣ ਹੈ ਤੇ ਕੌਣ ਮੇਰਾ ਆਪਣਾ ਹੈ। ਬੱਚੇ ਦੇ ਸਿਰ 'ਤੇ ਪਿਆਰ ਨਾਲ ਹੱਥ ਰੱਖੋ ਨਾ, ਤੇ ਪਰਮਾਤਮਾ ਆਪ ਖੁਸ਼ ਹੋ ਜਾਂਦੇ ਹਨ। ਇਸੇ ਤਰ੍ਹਾਂ ਕ੍ਰਿਸ਼ਨ ਭਗਵਾਨ ਨੇ ਜਦੋਂ ਦੇਖਿਆ ਕਿ ਇਹ ਕੰਮ ਜਿਹੜਾ ਹੋ ਰਿਹਾ ਹੈ ਗਲਤ ਹੋ ਰਿਹਾ ਹੈ, ਨਾਰਾਇਣ ਆਪ ਆਪ ਆਏ, ਨਾਰਾਇਣ ਅੱਠਵਾਂ ਰੂਪ ਧਾਰ ਕੇ ਉਹਨਾਂ ਨੇ ਕੰਸ ਦਾ ਵਧ ਕੀਤਾ। ਹੁਣ ਵੀ ਹੈ ਦੁਨੀਆ ਦੇ ਉੱਤੇ ਕਹਿਰ ਹੋ ਰਿਹਾ ਹੈ ਦੁਨੀਆ ਦੇ ਉੱਤੇ, ਤੇ ਇਸ ਕਹਿਰ ਨੂੰ ਖਤਮ ਕਰਨ ਵਾਸਤੇ ਵੀ ਸੱਚੇ ਦਿਲ ਨਾਲ ਅਗਰ ਪਰਮਾਤਮਾ ਨੂੰ ਕੋਈ ਯਾਦ ਕਰੇ ਤੇ ਕੋਈ ਨਾ ਕੋਈ ਆ ਕੇ ਸਾਡੀ ਬਾਂਹ ਫੜਦਾ ਹੀ ਫੜਦਾ ਹੈ। ਬਾਂਹ ਸਾਡੀ ਛੱਡਦੇ ਨਹੀਂ ਹੈ। ਸਾਨੂੰ ਓਟ ਆਸਰਾ ਉਸ ਨਾਰਾਇਣ ਦਾ ਹੋਣਾ ਚਾਹੀਦਾ ਹੈ, ਨਿਰੰਕਾਰ ਦਾ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਸਾਰਿਆਂ ਦਾ ਹੀ ਭਲਾ ਕਰੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸੇ ਤਰ੍ਹਾਂ ਹੀ ਇੱਕ ਬੱਚਾ ਕਿਸੇ ਨੂੰ ਚਾਹੀਦਾ ਹੈ, ਉਹਨਾਂ ਦੇ ਘਰ ਪਰਿਵਾਰ ਵਿੱਚ ਬੱਚਾ ਨਹੀਂ ਹੁੰਦਾ, ਉਹਨਾਂ ਨੂੰ ਕੋਈ ਕਹਿ ਦਿੰਦਾ ਹੈ ਕਿ ਰਾਜੇ ਨੂੰ ਕਿ ਤੇਰੇ ਘਰ ਬੱਚਾ ਨਹੀਂ ਹੋ ਰਿਹਾ, ਤੂੰ ਤੂੰ ਇੱਦਾਂ ਕਰ, ਕਿਸੇ ਇੱਕ ਬੱਚੇ ਨੂੰ ਲੈ ਕੇ ਤੇ ਉਹਦੀ ਬਲੀ ਦੇ ਦੇ, ਉਹਨੂੰ ਮਾਰੇਗਾ ਇੱਕ ਬੱਚੇ ਨੂੰ ਤੇ ਤੇਰੇ ਘਰ ਬੱਚਾ ਹੋਏਗਾ। ਉਹ ਸਾਰੇ ਹੀ ਨਗਰੀ ਵਿੱਚ ਢੰਡੋਰਾ ਪਿੱਟ ਦਿੰਦਾ ਹੈ, ਢੋਲ ਵਜਾ ਦਿੰਦਾ ਹੈ ਕਿ ਮੈਨੂੰ ਇੱਕ ਬੱਚਾ ਚਾਹੀਦਾ ਹੈ, ਮੈਂ ਮੂੰਹ ਮੰਗਾ ਪੈਸਾ ਦੇਵਾਂਗਾ। ਗਰੀਬ ਘਰ ਦਾ ਬੱਚਾ ਲੈ ਲੈਂਦਾ ਹੈ, ਗਰੀਬ ਘਰ ਦੇ ਬੱਚੇ ਨੂੰ ਲੈ ਕੇ ਤੇ ਕਹਿੰਦਾ ਹੈ ਕਿ ਇਹਨੂੰ ਮਾਰ ਕੇ ਹਵਨ ਕਰਕੇ ਤੇ ਮੇਰੇ ਘਰ ਬੱਚਾ ਹੋ ਜਾਏਗਾ। ਕਿਸੇ ਦਾ ਨੁਕਸਾਨ ਕਰਕੇ ਕੁਛ ਹਾਸਲ ਨਹੀਂ ਹੋਣਾ, ਉਹਨੂੰ ਨਹੀਂ ਸੀ ਪਤਾ। ਲੇਕਿਨ ਉਹ ਬੱਚੇ ਨੂੰ ਉਸ ਪਰਮਾਤਮਾ ਦੇ ਉੱਤੇ ਪੂਰਾ ਸੱਚਾ ਵਿਸ਼ਵਾਸ ਸੀ। ਉਹਨੇ ਕੀ ਕੀਤਾ, ਰਾਜੇ ਨੂੰ ਕਿਹਾ ਕਿ ਮੈਨੂੰ ਦੋ ਮਿੰਟ ਦੇ, ਮੈਨੂੰ ਦੋ ਮਿੰਟ ਚਾਹੀਦੇ ਆ। ਦੋ ਮਿੰਟ ਲੈ ਕੇ ਉਹਨੇ ਕੀ ਕੀਤਾ, ਮਿੱਟੀ ਦੀਆਂ ਚਾਰ ਢੇਰੀਆਂ ਬਣਾ ਕੇ, ਸਾਰੀਆਂ ਢੇਰੀਆਂ ਬਣਾ ਕੇ ਤੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ। ਇੱਕ ਢੇਰੀ ਪਹਿਲੀ ਤੋੜ ਦਿੱਤੀ, ਦੂਜੀ ਤੋੜਤੀ, ਤੀਜੀ ਤੋੜਤੀ, ਚੌਥੀ ਦੇ ਅੱਗੇ ਉਹਨੇ ਅਰਦਾਸ ਕੀਤੀ। ਅਰਦਾਸ ਕੀਤੀ ਜਦੋਂ ਤੇ ਰਾਜੇ ਨੇ ਪੁੱਛਿਆ, ਇਹ ਤੂੰ ਕੀ ਕਰ ਰਿਹਾ ਹੈ? ਤੇ ਕਹਿੰਦਾ ਹੈ ਕਿ ਪਹਿਲੀ ਢੇਰੀ ਮੈਂ ਤਾਂ ਤੋੜੀ ਕਿ ਤੂੰ ਇਸ ਨਗਰੀ ਦਾ ਰਾਜਾ ਹੈ, ਤੂੰ ਮੇਰੀ ਰੱਖਿਆ ਨਹੀਂ ਕੀਤੀ। ਦੂਜੀ ਢੇਰੀ ਮੈਂ ਤਾਂ ਤੋੜੀ, ਮੇਰੇ ਮਾਤਾ ਪਿਤਾ ਜਨਮ ਦੇਣ ਵਾਲੇ, ਉਹਨਾਂ ਨੇ ਮੈਨੂੰ ਤੇਰੇ ਅੱਗੇ ਵੇਚ ਦਿੱਤਾ। ਤੀਜੀ ਢੇਰੀ ਮੈਂ ਤਾਂ ਤੋੜੀ ਕਿ ਜਿਹੜੇ ਇਸ ਦੇਸ਼ ਵਿੱਚ, ਜਿਹੜੇ ਨਗਰੀ ਵਿੱਚ ਮੈਂ ਰਹਿ ਰਿਹਾ ਹਾਂ ਤੇ ਮੇਰੇ ਆਂਢੀਆਂ ਗੁਆਂਢੀਆਂ ਨੇ ਮੇਰੀ ਜਾਨ ਨਹੀਂ ਬਚਾਈ, ਮੈਨੂੰ ਉਹਨਾਂ ਨੇ ਵੀ ਨਹੀਂ ਬਚਾਇਆ, ਕਿਉਂਕਿ ਜਿਨ੍ਹਾਂ ਨੇ ਮੇਰੀ ਬਾਂਹ ਫੜ ਕੇ ਤੇਰੇ ਹੱਥ ਵਿੱਚ ਦੇ ਦਿੱਤਾ ਉਹ ਮੇਰੇ ਮਾਂ ਪਿਓ ਨਾਲ ਦੇ ਜਿਹੜੇ ਤੁਰ ਪਏ ਆਸੇ ਪਾਸੇ ਵਾਲੇ, ਉਹਨਾਂ ਨੇ ਵੀ ਨਹੀਂ ਮੈਨੂੰ ਬਚਾਇਆ। ਇਹ ਹੁਣ ਚੌਥੀ ਢੇਰੀ ਹੈ ਉਸ ਨਾਰਾਇਣ ਦੀ, ਪਰਮਾਤਮਾ ਦੀ। ਮੈਂ ਉਸ ਨਾਰਾਇਣ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ, ਉਹ ਚਾਹਵੇ ਤੇ ਮੈਨੂੰ ਆ ਕੇ ਇੱਥੇ ਬਚਾ ਲਏਗਾ। ਉਸ ਟਾਈਮ ਤੇ ਰਾਜੇ ਦੀਆਂ ਅੱਖਾਂ ਖੁੱਲ੍ਹੀਆਂ। ਰਾਜਾ ਕਹਿੰਦਾ, ਇਹ ਤੇ ਬਹੁਤ ਹੀ ਵਿਦਵਾਨ ਤੇ ਸਮਝਦਾਰ ਬੱਚਾ ਹੈ, ਇਹ ਮੇਰੀ ਨਗਰੀ ਵਿੱਚ ਹੋਣਾ ਚਾਹੀਦਾ ਹੈ, ਕਿਉਂ ਨਾ ਮੈਂ ਇਹਨੂੰ ਹੀ ਪੁੱਤਰ ਬਣਾ ਲਾਂ। ਮੇਰੇ ਘਰ ਕੀ ਪਤਾ ਬੱਚਾ ਹੋਣਾ ਹੈ ਜਾਂ ਨਹੀਂ ਹੋਣਾ, ਤੇ ਮੈਂ ਇਸੇ ਨੂੰ ਹੀ ਆਪਣਾ ਬੱਚਾ ਬਣਾ ਲੈਂਦਾ ਹਾਂ। ਉਹਨੇ ਉਹਨੂੰ ਇਸ਼ਨਾਨ ਕਰਾਇਆ, ਚੰਗੇ ਕੱਪੜੇ ਪਵਾਏ ਤੇ ਆਪਣੀ ਰਾਜਗੱਦੀ ਦੇ ਉੱਤੇ ਉਹਨੂੰ ਬਿਠਾ ਦਿੱਤਾ ਤੇ ਸਾਰੇ ਪਾਸੇ ਉਹਨੇ ਹੀ ਨਗਰ ਵਿੱਚ ਇਹ ਕਹਿ ਤਾ ਕਿ ਮੇਰਾ ਵਾਰਿਸ ਆ ਗਿਆ ਹੈ। ਦੇਖੋ ਤੁਸੀਂ ਆਪ ਹੀ, ਉਸ ਬੱਚੇ ਨੂੰ ਪੂਰਾ ਭਰੋਸਾ ਸੀ ਉਸ ਵਾਹਿਗੁਰੂ ਨਾਰਾਇਣ ਉੱਤੇ, ਨਿਰੰਕਾਰ ਉੱਤੇ।
ਫਿਰ ਉਹਦੇ ਮਾਂ ਪਿਓ ਆਉਂਦੇ ਆ ਤੇ ਮਾਂ ਪਿਓ ਆ ਕੇ ਕਹਿੰਦੇ ਕਿ ਸਾਡਾ ਪੁੱਤਰ ਰਾਜਾ ਬਣ ਗਿਆ। ਉਹ ਦੂਰੋਂ ਹੀ ਨਾ ਕਰ ਦਿੰਦਾ ਹੈ, ਕਹਿੰਦਾ ਮੈਂ ਹੁਣ ਤੁਹਾਡਾ ਪੁੱਤਰ ਨਹੀਂ, ਤੁਸੀਂ ਮੇਰੀ ਰੱਖਿਆ ਨਹੀਂ ਕੀਤੀ, ਤੁਸੀਂ ਮੈਨੂੰ ਇਹਦੇ ਅੱਗੇ ਵੇਚ ਦਿੱਤਾ, ਪੈਸਾ ਤੁਹਾਡੇ ਹੱਥ ਵਿੱਚ ਆ ਗਿਆ ਹੈ, ਤੁਸੀਂ ਪੈਸਾ ਲਓ ਤੇ ਜਾਓ ਇੱਥੋਂ, ਮੈਂ ਹੁਣ ਇਹਦਾ ਪੁੱਤਰ ਬਣ ਚੁੱਕਿਆ ਹਾਂ। ਸੋ ਇਹੋ ਹੀ ਹੈ, ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਰੱਖੋ। ਜਨਮ ਅਸ਼ਟਮੀ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ ਜੀ। ਸਤਿ ਸ੍ਰੀ ਅਕਾਲ ਜੀ।